ਔਰ ਜਿਹੜੇ ਵੀ ਇੱਥੇ ਚੁਪਹਿਰਾ ਲਾਉਣ ਆਉਂਦੇ ਨੇ ਨਾ, ਉਹਨਾਂ ਦੀ ਲਾਈਫ ਹਮੇਸ਼ਾ ਹੀ ਚੇਂਜ ਹੁੰਦੀ ਹੈ।
ਬਹੁਤ ਸੁਣੀ ਆ ਰੱਬ ਨੇ, ਸਾਰਾ ਕੁਝ ਸੁਣਿਆ।
ਔਰ ਇੱਥੇ ਹਮੇਸ਼ਾ ਹੀ ਮਤਲਬ ਬਾਬਾ ਦੀਪ ਸਿੰਘ ਜੀ ਇੱਕ ਇੱਦਾਂ ਦੇ ਨੇ ਜਿਹੜੇ ਤੁਹਾਡੀ ਸਭ ਤੋਂ ਪਹਿਲਾਂ ਅਰਦਾਸ ਪੂਰੀ ਕਰਦੇ ਨੇ। ਜਿਵੇਂ ਰਿਫਿਊਜ਼ਲ ਆ ਰਹੀਆਂ ਸੀ, ਕਾਫੀ ਪ੍ਰੋਬਲਮਸ ਆ ਰਹੀਆਂ, ਸੋ ਉਹ ਸਾਰੀ ਸੋਲਵ ਹੋ ਗਈਆਂ। ਜਦੋਂ ਮੈਂ ਇੱਥੇ ਆਉਣਾ ਸਟਾਰਟ ਕੀਤਾ ਸੀ ਨਾ, ਅੱਜ ਤੋਂ 2-3 ਸਾਲ ਪਹਿਲਾਂ ਇੱਥੇ ਆਉਣਾ ਸਟਾਰਟ ਕੀਤਾ ਸੀ, ਜਦੋਂ ਮੇਰੀ 10th ਸੀਗੀ, ਔਰ ਉਦੋਂ ਮੇਰਾ ਸਕੂਲ we of ਹੋ ਗਏ ਸੀਗੇ, ਮੇਰੀ ਮਤਲਬ ਟਿਊਸ਼ਨ ਟੀਚਰ ਵੀ ਬਾਹਰ ਚਲੇ ਗਈ ਸੀ ਤੇ ਕਾਫੀ ਮੇਰੀ ਲਾਈਫ 'ਚ ਪ੍ਰੋਬਲਮ ਸੀ। ਉਦੋਂ ਮੈਂ ਸੁੱਖਿਆ ਸੀਗਾ ਕਿ ਮੈਂ ਬਾਬਾ ਜੀ ਇੱਥੇ ਚੁਪਹਿਰੇ ਲਾਉਣ ਆਵਾਂਗੀ ਤੇ ਮੇਰੀ 10th complete. ਔਰ ਤੁਸੀਂ ਰਿਐਲਿਟੀ ਵਿੱਚ ਮੰਨੋਗੇ ਨਾ, ਮੇਰੇ 33% ਵਿੱਚੋਂ ਮਤਲਬ ਆਏ ਸੀਗੇ ਮੈਥ ਚੋਂ। ਮੇਰੇ ਬਿਲਕੁਲ ਵੀ ਉਮੀਦ ਨਹੀਂ ਸੀ, ਮੈਂ ਕੀਤਾ ਵੀ ਕੁਝ ਨਹੀਂ ਸੀ, ਸਿਰਫ ਇੱਕ ਵਾਹਿਗੁਰੂ ਜੀ ਦੀ ਉਮੀਦਾਂ ਦੇ ਨਾਲ ਹੀ। ਤੇ ਉਦੋਂ ਤੋਂ ਮੈਂ ਸਟਾਰਟ ਕੀਤੇ, ਕਾਫੀ ਚੇਂਜਿਸ ਹੈ। ਔਰ ਜਿਹੜੇ ਵੀ ਇੱਥੇ ਚੁਪਹਿਰਾ ਲਾਉਣ ਆਉਂਦੇ ਨੇ ਨਾ, ਉਹਨਾਂ ਦੀ ਲਾਈਫ ਹਮੇਸ਼ਾ ਹੀ ਚੇਂਜ ਹੁੰਦੀ ਹੈ। ਤਾਂ ਔਰ ਇੱਥੇ ਹਮੇਸ਼ਾ ਹੀ ਮਤਲਬ ਬਾਬਾ ਦੀਪ ਸਿੰਘ ਜੀ ਇੱਕ ਇੱਦਾਂ ਦੇ ਨੇ ਜਿਹੜੇ ਤੁਹਾਡੀ ਸਭ ਤੋਂ ਪਹਿਲਾਂ ਅਰਦਾਸ ਪੂਰੀ ਕਰਦੇ ਨੇ। ਤਾਂ ਮੈਂ ਤਾਂ ਸਭ ਨੂੰ ਇਹੀ ਕਹਾਂਗੀ ਕਿ ਇੱਥੇ ਆਉਣਾ ਚਾਹੀਦਾ, ਉਹਨਾਂ ਨੂੰ ਚੁਪਹਿਰਾ ਲਾਉਣਾ ਚਾਹੀਦਾ, ਠੀਕ ਹੈ, ਤਾਂ ਕਿ ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋਣ, ਤੁਹਾਡੀ ਵਿਸ਼ਿਜ਼ ਪੂਰੀਆਂ ਹੋਣ, ਜੋ ਵੀ ਤੁਸੀਂ ਆਪਣੀ ਡਿਜ਼ਾਇਰਸ ਇੱਥੇ ਲੈ ਕੇ ਬਾਬਾ ਜੀ ਕੋਲ ਆਉਂਦੇ ਹੋ।
ਅੱਛਾ, ਤੁਸੀਂ ਜਦੋਂ ਕਹਿ ਰਹੇ ਹੋ ਕਿ ਤੁਸੀਂ 10th ਦੇ ਵਿੱਚ ਕਾਫੀ ਪਰੇਸ਼ਾਨੀਆਂ ਸੀ, 10th ਤੱਕ ਛੁੱਟ ਗਈ ਸੀ ਤੁਹਾਡੀ ਇੱਕ ਤਰੀਕੇ ਦੇ ਨਾਲ, ਹੁਣ ਤੁਸੀਂ ਕਿੰਨਾ ਸਟੱਡੀ ਕਰ ਚੁੱਕੇ ਹੋ?
ਦੇਖੋ, ਮੈਂ 10th, ਮੇਰੇ ਇਸ ਟਾਈਮ ਰੀਸੈਂਟਲੀ ਮੇਰੀ ਪਲੱਸ 2 ਕੰਪਲੀਟ ਹੋਈ ਹੈ ਤੇ ਮੇਰੀ 10th ਵਿੱਚ ਵੀ ਮਤਲਬ ਮੈਂ ਅੱਛੇ ਨੰਬਰਾਂ ਨਾਲ ਪਾਸ ਹੋ ਗਈ ਸੀ। ਪਲੱਸ 2 ਵਿੱਚ ਵੀ ਮੇਰੇ ਪ੍ਰੋਬਲਮਸ ਆਈ ਸੀਗੀ ਤੇ ਮੈਂ ਉਦੋਂ ਵੀ ਬਾਬਾ ਜੀ ਕੋਲ ਆਈ ਸੀ, ਉਦੋਂ ਵੀ ਮੇਰੀ ਮਤਲਬ ਸਾਰੀ ਪ੍ਰੋਬਲਮਸ ਹੱਲ ਹੋ ਗਈ ਸੀ। ਮੇਰਾ ਵੀਜ਼ਾ ਨਹੀਂ ਲੱਗ ਰਿਹਾ ਸੀਗਾ, ਹੁਣ ਉਹ ਵੀ ਮੇਰਾ ਕੰਪਲੀਟ ਹੋ ਗਿਆ।
ਅੱਛਾ, ਵੀਜ਼ਾ ਲੱਗ ਗਿਆ?
ਸਾਰਾ ਕੁਝ ਹੀ ਹੋ ਗਿਆ।
ਅੱਛਾ, ਹਰ ਸਾਲ, ਹਰ ਹਫਤੇ ਆਉਂਦੇ ਹੋ ਤੁਸੀਂ?
ਹਰ ਹਫਤੇ ਡੇਲੀ, ਹਰ ਹਫਤੇ ਨਹੀਂ, ਹਰ ਰੋਜ਼। ਹਰ ਹਫਤੇ ਤਾਂ ਮੈਂ ਮਤਲਬ ਚੁਪਹਿਰਾ ਲਾਉਣੀ ਹੈ, ਵੈਸੇ ਮੈਂ ਡੇਲੀ ਆਉਂਦੀ ਹਾਂ ਇੱਥੇ। ਤਾਂ ਤੇ ਡੇਲੀ ਮੈਂ ਆਪਣੇ ਪਾਠ ਕੀਤੇ ਹੋਏ ਨੇ, ਜਿਵੇਂ ਜਿਹੜੇ ਨਾਲ ਇਹਦੇ ਐਕਸਟੈਂਸ਼ਨ ਹੈ, ਉੱਥੇ ਮੈਂ ਮਤਲਬ ਰੋਜ਼ ਚੁਪਹਿਰੇ ਲੱਗਦੇ ਆ, ਮੈਂ ਉੱਥੇ ਡੇਲੀ ਆਉਂਦੀ ਹਾਂ। ਤਾਂ
ਅੱਛਾ, ਜਦੋਂ ਤੁਸੀਂ ਕਹਿ ਰਹੇ ਹੋ ਕਿ ਵੀਜ਼ਾ ਦੇ ਵਿੱਚ ਕੀ ਕੁਝ ਦਿੱਕਤਾਂ ਸੀਗੀਆਂ, ਤਾਂ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਚੇਂਜ ਹੋਇਆ ਉਸ ਤੋਂ ਬਾਅਦ?
ਹਾਂਜੀ,
ਵੀਜ਼ਾ ਦੇ ਵਿੱਚ ਪਹਿਲਾਂ ਕਿੰਨੀਆਂ ਕੁ ਕੀ ਕੁਝ ਦਿੱਕਤਾਂ ਆ ਰਹੀਆਂ ਸੀਗੀਆਂ, ਹੁਣ?
ਜਿਵੇਂ ਰਿਫਿਊਜ਼ਲ ਆ ਰਹੀਆਂ ਸੀ, ਕਾਫੀ ਪ੍ਰੋਬਲਮਸ ਆ ਰਹੀਆਂ, ਸੋ ਉਹ ਸਾਰੀ ਸੋਲਵ ਹੋ ਗਈਆਂ। ਤਾਂ ਅਸੀਂ ਦੇਖੋ, ਜਿਹੜੇ ਬਾਬਾ ਦੀਪ ਸਿੰਘ ਜੀ ਨੇ ਨਾ, ਅਸੀਂ ਉਹਨਾਂ ਕੋਲ ਉਹਨਾਂ ਨੂੰ ਪਾਣ ਆਉਂਦੇ ਹਾਂ, ਠੀਕ ਹੈ। ਉਹਨਾਂ ਤੋਂ ਜਿਹੜੇ ਅਸੀਂ ਵਿਸ਼ਿਜ਼ ਆਉਂਦੇ ਉਹ ਨਹੀਂ ਪੂਰੀਆਂ ਕਰਨ ਆਉਂਦੇ ਕਿ ਬਾਬਾ ਜੀ ਅਸੀਂ ਤਾਂ ਤੁਹਾਡੇ ਦਰ 'ਤੇ ਆਵਾਂਗੇ ਕਿ ਤੁਸੀਂ ਸਾਨੂੰ ਕੁਛ ਦਓਗੇ, ਹੈ ਨਾ। ਪਰ ਜਦੋਂ ਅਸੀਂ ਉਹਨਾਂ ਕੋਲ ਆਉਂਦੇ ਹਾਂ, ਅਸੀਂ ਉਹਨਾਂ ਨੂੰ ਕਹਿੰਦੇ ਬਾਬਾ ਜੀ ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਹਾਂ। ਇਹ ਅਸੀਂ ਲੈ ਕੇ ਆਪਣੇ ਬਾਬਾ ਜੀ ਕੋਲ ਆਉਂਦੇ ਹਾਂ ਨਾ। ਤਾਂ ਤੇ ਜੇ ਬਾਬਾ ਜੀ ਸਾਨੂੰ ਦੇ ਦਿੰਦੇ ਆ, ਫਿਰ ਨਹੀਂ ਵੀ ਅਸੀਂ ਜੇ ਬਾਬਾ ਜੀ ਕੋਲ ਕੁਛ ਲੈ ਲਿਆ ਤਾਂ ਫਿਰ ਅਸੀਂ ਉਹਨਾਂ ਨੂੰ ਦੁਬਾਰਾ ਉੱਥੇ ਆਉਣਾ ਨਹੀਂ ਗਾ, ਆਉਣਾ ਹੈ ਬਾਬਾ ਜੀ ਕੋਲ ਹਮੇਸ਼ਾ ਹੀ ਆਉਣਾ ਚਾਹੀਦਾ।
ਅੱਛਾ, ਰਿਫਿਊਜ਼ਲ ਕਿੰਨੀ ਵਾਰੀ ਆਈ ਸੀਗੀ?
ਇੱਕ ਦੋ ਵਾਰ ਆਈ ਹਾਂ ਤਾਂ, ਹਾਂਜੀ। ਤਾਂ ਹੁਣ ਫਿਰ ਮੈਂ ਥੋੜ੍ਹੀ ਰੀਸੈਂਟਲੀ ਥੋੜ੍ਹੀ ਦੇਰ ਤੱਕ ਬਾਹਰ ਜਾ ਰਹੀ ਹਾਂ। ਤਾਂ
ਮੈਂ ਹੋ ਗਏ 4-5 ਸਾਲ ਤਾਂ ਹੋ ਹੀ ਗਏ।
ਅੱਛਾ, ਕਿੰਨਾ ਕੁ ਫਰਕ ਲੱਗਦਾ ਆ, ਕਿੰਨਾ ਕੁ ਤੁਹਾਨੂੰ ਪਤਾ ਲੱਗਦਾ?
ਬਹੁਤ ਵਧੀਆ, ਬਹੁਤ ਸੁਣੀ ਆ ਰੱਬ ਨੇ, ਸਾਰਾ ਕੁਝ ਸੁਣਿਆ। ਹਾਂਜੀ।
ਅੱਛਾ, ਪਹਿਲਾਂ ਕਿੰਨੀਆਂ ਕੁ ਦਿੱਕਤਾਂ ਸੀਗੀਆਂ ਜ਼ਿੰਦਗੀ ਦੇ ਵਿੱਚ, ਕੀ ਕੁਝ ਸੀਗਾ?
ਦਿੱਕਤਾਂ ਤਾਂ ਹੈ ਹੀ ਸੀ, ਪਰ ਹੁਣ ਠੀਕ ਆ ਸਾਰਾ ਕੁਝ, ਬੈਟਰ ਅੱਗੇ ਨਾਲੋਂ। ਹਾਂਜੀ।
ਅੱਛਾ, ਹਰ ਹਫਤੇ ਆਉਂਦੇ ਹੋ ਤੁਸੀਂ ਇੱਥੇ?
ਨਹੀਂ, ਰੋਜ਼ ਹੀ ਆਉਂਦੀ ਮੈਂ।
ਰੋਜ਼ ਆਉਂਦੇ ਹੋ?
ਅੱਛਾ, ਚੁਪਹਿਰਾ ਸਾਹਿਬ ਕੱਟਣ ਲਈ ਤੁਸੀਂ ਆਉਂਦੇ ਹੋ ਫਿਰ ਹਰ ਹਫਤੇ?
ਨਹੀਂ, ਵੈਸੇ ਨਹੀਂ ਆਂਦੀ, ਪਰ ਵੈਸੇ ਰੋਜ਼ ਆਉਂਦੀ ਹਾਂ। ਫਿਰ ਵੈਡਨਸਡੇ ਨੂੰ ਇੱਧਰ ਆਈ ਗੁਰਦੁਆਰੇ 'ਚ ਵੀ ਮੱਥਾ ਟੇਕ ਜਾਂਦੀ ਹਾਂ।
ਠੀਕ ਹੈ।
ਹਾਂਜੀ।